ਕਰਕੇ ਗਾਣੇ ਕਿੰਨੇ ਕੇ ਗਾਣੇ ਲਿਖੇ ਹੋਣਗੇ ਆਪਣੇ ਕੋਲੇ?
ਗੀਤ ਹੋਊਗਾ ਆਪਣੇ ਕੋਲੇ ਘੱਟ ਤੋਂ ਘੱਟ ਪੈਂਤੀ ਸੌ ਚਾਰ ਹਜ਼ਾਰ।
ਪੈਂਤੀ ਸੌ ਚਾਰ ਹਜ਼ਾਰ ਗਾਣੇ ਤੁਹਾਡੇ ਕੋਲ।
ਹੱਡ ਭੰਨ ਕੇ ਕਰੀਏ ਕੰਮ, ਮਨੀਲੇ ਨੋਟ ਕਮਾਈ ਦੇ, ਇੱਕ ਸਾਲ ਵਿੱਚ ਪੰਜ ਸੱਤ ਕਿੱਲੇ ਆ ਭੜਕਾਈ ਦੇ।
ਹਾਂ ਹਾਂ
ਐਵੇਂ ਫੁਕਰਾ ਪੰਥੀ ਵਿੱਚ ਨਹੀਂ ਕਿਸੇ ਨੂੰ ਟੌਰ ਵਿਖਾਈ ਦਾ, ਮਿੱਤਰੋ ਹਟ ਮਾਜਾ ਨਹੀਂ ਯਾਰਾ ਫੋਨ ਕਰੀ ਕਮਾਈ।
ਹਾਂ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi ਤੋਂ। ਤਾਂ ਦੋਸਤੋ ਅਸੀਂ ਟੂਰ ਸ਼ੁਰੂ ਕੀਤਾ ਜੀ ਰਾਜਸਥਾਨ ਦਾ, ਠੀਕ ਹੈ ਨਾ ਜੀ। ਨਾਲ ਹੈਗਾ ਜੀ ਚਾਚਾ ਰੋਮੀ ਤੇ ਨਾਲ ਹੈਗਾ ਬਾਈ ਗੁਰਜੀਤ। ਕਿਹੜਾ ਤੋਂ ਬਾਈ ਗੁਰਜੀਤ ਦੱਸੀ ਮਾੜਾ ਜਿਹਾ।
ਮੇਰਾ ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਹੈਗਾ ਜੀ ਪਾਲੇ ਚੱਕ, ਜਲਾਲਾਬਾਦ ਦੇ ਕੋਲ।
ਹਾਂਜੀ, ਪਾਲੇ ਚੱਕ। ਤੇ ਚਾਚਾ ਆਪਾਂ ਕਿਹੜੀ ਜਗ੍ਹਾ ਤੋਂ ਆ?
ਆਪਣਾ ਪਿੰਡ ਹੈਗਾ ਲੁਬਾਣਿਆਂ ਵਾਲੀ, ਜ਼ਿਲ੍ਹਾ ਮੁਕਤਸਰ ਤੋਂ।
ਹਾਂ, ਤੇ ਰਹਿੰਦੇ ਕਿੱਥੇ?
ਰਹਿੰਦੇ ਅਸੀਂ ਬਾਹਰ ਆ ਫੋਰਨ ਚ, ਮਨੀਲਾ।
ਮਨੀਲਾ, ਫਿਲੀਪੀਨ ਮਨੀਲਾ ਤੋਂ ਆ ਨਾਲ ਆਪਣੇ ਇਹ। ਇਸ ਵਕਤ ਜਾ ਰਹੇ ਆ ਜੀ ਰਾਜਸਥਾਨ ਤੇ ਇਸ ਵਕਤ ਆਪਾਂ ਹੈਗੇ ਆ ਬੀਕਾਨੇਰ ਰੋਡ ਦੇ ਉੱਪਰ। ਚਾਚਾ ਰੋਮੀ ਆ ਬਹੁਤ ਤਗੜਾ ਲਿਖਾਰੀ। ਤੁਸੀਂ ਜਾਨੀ ਦੇ ਗਾਣੇ ਸੁਣੇ ਹੋਣਗੇ, ਪਰ ਇਹ ਜਾਨੀ ਦਾ ਵੀ ਪਿਓ ਸਮਝ ਲਓ ਤੁਸੀਂ। ਅਸੀਂ ਇਹਦੇ ਗਾਣੇ ਸੁਣੇ ਆ, ਗੱਲਾਂ ਸੁਣ ਕੇ ਇਹਦੀ ਕਾਪੀ ਭਰੀ ਪਈ ਗਾਣਿਆਂ ਨਾਲ, ਤੇ ਮੈਂ ਉਹ ਗਾਣੇ ਵੇਖ ਕੇ ਖੁਦ ਹੈਰਾਨ ਆ। ਤੇ ਇਹਨਾਂ ਦਾ ਟੈਲੈਂਟ ਵੀ ਤੁਹਾਨੂੰ ਰੂਬਰੂ ਕਰਾਵਾਂਗੇ।
ਕਿਤੇ ਕਿਤੇ ਅਸੀਂ ਪਾਵਾਂਗੇ ਵਿੱਚ।
ਹਾਂ, ਕਿਤੇ ਨਾ ਕਿਤੇ ਤੁਹਾਨੂੰ ਇਹ ਜਿਹੜੀ ਗੱਲ ਨਾ, ਇਹ ਸਿਚੁਏਸ਼ਨ ਦੇ ਹਿਸਾਬ ਨਾਲ ਮਾਰਦਾ ਜੀ ਟੌਂਡ ਸਾਡਾ ਚਾਚਾ। ਜਦੋਂ ਕਿਤੇ ਉਹੋ ਜਿਹੀ ਅਣਹੋਣੀ ਹੁੰਦੀ ਆ, ਉਦੋਂ ਚਾਚੇ ਦੇ ਕੋਲੇ ਉਹ ਗਾਣਾ ਹੁੰਦਾ ਤੇ ਉਹ ਗਾਣਾ ਸਾਨੂੰ ਸੁਣਾ ਦਿੰਦਾ। ਅਸੀਂ ਹੁਣ ਤੱਕ ਤਿੰਨ ਚਾਰ ਗਾਣੇ ਸੁਣ ਚੁੱਕੇ ਆ, ਜਿਹੜੇ ਸੁਣ ਕੇ ਮੈਂ ਖੁਦ ਹੈਰਾਨ ਆ ਵੀ ਇਹ ਕਿਸੇ ਨੇ ਗਾਏ ਕਿਉਂ ਨਹੀਂ ਅੱਜ ਤੱਕ ਤੇ ਇਹਨਾਂ ਨੇ ਦਿੱਤੇ ਕਿਉਂ ਨਹੀਂ। ਠੀਕ ਆ ਦੋਸਤੋ।
ਆਪਣਾ ਤਾਂ ਮਿੱਤਰੋ ਇਹੋ ਜਿਹਾ ਹਿਸਾਬ ਆ ਵੀ ਮਨੀਲੇ ਤੋਂ ਆਏ ਆ, ਖੁਸ਼ੀਆਂ ਮਨਾਈ ਦੀਆਂ। ਹੱਡ ਭੰਨ ਕੇ ਕਰੀਏ ਕੰਮ, ਮਨੀਲੇ ਨੋਟ ਕਮਾਈ ਦੇ, ਇੱਕ ਸਾਲ ਵਿੱਚ ਪੰਜ ਸੱਤ ਕਿੱਲੇ ਆ ਭੜਕਾਈ ਦੇ।
ਹਾਂ ਹਾਂ
ਐਵੇਂ ਫੁਕਰਾ ਪੰਥੀ ਵਿੱਚ ਨਹੀਂ ਕਿਸੇ ਨੂੰ ਟੌਰ ਵਿਖਾਈ ਦਾ, ਮਿੱਤਰੋ ਹਟ ਮਾਜਾ ਨਹੀਂ ਯਾਰਾ ਫੋਨ ਕਰੀ ਕਮਾਈ ਦਾ।
ਹਾਂ,
ਇਹੋ ਜਿਹਾ ਸਾਡਾ ਹਾਲ ਹੈ।
ਮਿੱਤਰੋ ਹਟਵਾ। ਹਾਂ ਲੈ ਆ ਗਈ ਕਿ ਨਾ ਵੀ ਜਿਹੜੀ ਮੈਂ ਸਿਚੁਏਸ਼ਨ ਰੱਖੀ ਉਹ ਤੇ ਗਾਣਾ ਤਿਆਰ ਹੁੰਦਾ। ਐਡੇ ਤਗੜੇ ਲਿਖਾਰੀ ਆ ਨਾ, ਐਡੇ ਤਗੜੇ ਲਿਖਾਰੀ, ਮੈਂ ਖੁਦ ਹੈਰਾਨ ਆ ਵੀ ਅੱਜ ਤੱਕ ਇਹਨਾਂ ਦਾ ਗਾਣਾ ਕਿਸੇ ਨੇ ਗਾਇਆ ਕਿਉਂ ਨਹੀਂ। ਹਜੇ ਨਾ ਬਹੁਤ ਸਾਰੇ ਗਾਣੇ ਅਸੀਂ ਤੁਹਾਨੂੰ ਉਹ ਵੀ ਰੂਬਰੂ ਕਰਾਵਾਂਗੇ। ਚਾਚਾ ਕਿਤੇ ਬਹਿ ਕੇ ਗਾਣਾ ਸੁਣਾ ਦੀ ਕਿਤੇ, ਤੇ ਗਾਣੇ ਦਾ ਮਤਲਬ ਤੱਥ ਨਿਕਲਦਾ। ਇੱਕ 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 ਸ਼ਬਦ ਜਿਹੜਾ ਤੁਸੀਂ ਚਾਚੇ ਦੇ ਮੂੰਹੋਂ ਸੁਣੋਗੇ ਨਾ, ਉਹਦਾ ਪੂਰੀ ਵੈਲਿਊ ਹੋਊਗੀ। ਤੇ ਮੈਂ ਖੁਦ ਹੈਰਾਨ ਆ ਵੀ ਇਹ ਕਲਾ ਲੁਕੀ ਕਿਵੇਂ ਰਹਿ ਗਈ, ਹੈਂ, ਕਿਉਂ ਲੁਕੀ ਰਹਿ ਗਈ ਬਈ ਕਲਾ, ਦੱਸੋ।
ਕਲਾ ਏਦਾਂ ਵੀ ਰੋਮੀ ਯਾਰਾਂ ਦਾ ਹੈ ਯਾਰ ਗਰੀਬਾਂ ਦਾ ਹਮਦਰਦੀ ਏ, ਖਰੇ ਇਹਨਾਂ ਦੁਆਵਾਂ ਨਾਲ ਯਾਰ ਦੀ ਗੁੱਡੀ ਚੜ੍ਹਦੀ ਏ। ਲਬਾਣੇ ਵਾਲੀਆ ਮਾੜੇ ਤੇ ਨਹੀਂ ਰੋਬ ਜਮਾਈ ਦਾ, ਮਿੱਤਰੋ ਹਟਮਾ ਜਾ ਨਜ਼ਾਰਾ ਫੌਰਨ ਕਰੀ ਕਮਾਈ।
ਹਾਂ, ਕਰੀ ਕਮਾਈ ਦਾ ਕਿ।
ਬਸ ਆਪਾਂ ਬਾਹਰ ਕਮਾਈ ਕਰਦੇ ਸੀ, ਗੀਤ ਗੂਤ ਲਿਖੀ ਗਏ ਆ।
ਅੱਛਾ
ਆਪਾਂ ਨੂੰ ਕਲਾਕਾਰਾਂ ਨੂੰ ਬਹੁਤ ਮਿਲੇ ਪਰ ਅਸੀਂ ਦਿੱਤੇ ਨਹੀਂ ਸੀ।
ਅੱਛਾ,
ਇਸ ਕਰਕੇ ਕੋਈ ਬੱਚਾ ਆਪਣਾ ਨਲਾਇਕ ਨਿਕਲਾਇਆ ਤੇ ਉਹਨੂੰ ਇਸ ਲਾਈਨ ਤੇ ਤੋਰ ਦਿਆਂਗੇ।
ਹਾਂ, ਤੋਰ ਦਿਆਂ
ਨਲਾਇਕ ਜਾਣੀ ਕਿ ਕੋਈ ਕੰਮਕਾਰ ਕਰਨ ਵਾਲਾ ਨਾ ਨਿਕਲਿਆ ਤੇ ਉਹਨੂੰ ਸਿੰਗਰ ਬਣਾ ਦਿਆਂਗੇ।
ਵੀ ਉਹਨੂੰ ਸਿੰਗਰ ਬਣਾ ਦਾਂਗੇ। ਅੱਛਾ, ਤਾਂ ਤਾਂ ਕਰਕੇ ਗਾਣੇ ਕਿੰਨੇ ਕੇ ਗਾਣੇ ਲਿਖੇ ਹੋਣਗੇ ਆਪਣੇ ਕੋਲੇ?
ਬਸ ਆਹ ਗੱਲ ਸੀ। ਗੀਤ ਹੋਊਗਾ ਆਪਣੇ ਕੋਲੇ ਘੱਟ ਤੋਂ ਘੱਟ ਪੈਂਤੀ ਸੌ ਚਾਰ ਹਜ਼ਾਰ।
ਪੈਂਤੀ ਸੌ ਚਾਰ ਹਜ਼ਾਰ ਗਾਣੇ ਤੁਹਾਡੇ ਕੋਲੇ।
ਹਾਂਜੀ ਹਾਂਜੀ।
ਵਾਹ ਰੇ ਬਾਪ। ਤੇ ਦੋਸਤੋ, ਕਾਪੀ ਮੈਂ ਵੇਖੀ, ਖੁਦ ਹੈਰਾਨ ਰਹਿ ਗਿਆ ਮੈਂ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਕਾਪੀ ਸਾਨੂੰ ਦੇ ਦੇ, ਫਾਈਲ ਦੇ ਦੇ ਸਾਨੂੰ।
ਫਾਈਲ ਬਣੀ ਆ।
ਕਹਿੰਦਾ ਨਾ ਬਈ ਸੱਜਣਾ, ਇਹ ਤਾਂ ਕਹਿੰਦਾ ਨਾਲ ਹੀ ਜਾਊਗੀ, ਕਹਿੰਦਾ ਜਿੱਥੇ ਮੈਂ ਜਾਊਂਗਾ ਉੱਥੇ ਹੀ ਜਾਊਗੀ, ਫਾਈਲ ਨਹੀਂ ਦੇਣੀ। ਬਾਕੀ ਕੋਸ਼ਿਸ਼ ਆ ਮੈਂ ਵੀ ਜਦੋਂ ਤੁਸੀਂ ਉਹ ਗਾਣੇ ਸੁਣੋਗੇ ਨਾ, ਤੇ ਮੈਨੂੰ ਲੱਗਦਾ ਵੀ ਇਹ ਕਿਤੇ ਨਾ ਕਿਤੇ ਇਹ ਕਲਾ ਬਾਹਰ ਆਉਣੀ ਚਾਹੀਦੀ ਹੈ। ਕਿਉਂ ਵੀ ਚਾਚਾ, ਜੇ ਕੋਈ ਗਾਣਾ ਲਵੇ ਸਿੰਗਰ ਸੁਣ ਕੇ ਤੇਰਾ ਤੇ ਦੇਂਗਾ ਗਾਣਾ?
ਹਾਂਜੀ ਹਾਂਜੀ, ਦੇ ਦਿਆਂ ਦੇ ਦੇ ਦਿਆਂਗੇ, ਦੇ ਦਿਆਂਗੇ ਬਿਲਕੁਲ ਜੀ।
ਦੇ ਦੇਂਗਾ? ਤੇ ਇਹ ਕਹਿੰਦਾ ਵੀ ਬਹੁਤ ਸਾਰੇ ਸਿੰਗਰਾਂ ਨੇ ਇਹਨਾਂ ਨੂੰ ਕਿਹਾ, ਪਰ ਇਹਨਾਂ ਨੇ ਦਿੱਤੇ ਨਹੀਂ। ਇੱਕ ਵਾਰ ਸ਼ੰਮਾ ਲਵਲੀ ਆਈ ਸੀ, ਚਾਚੇ ਨੇ ਬੁਲਾਈ ਸੀਗੀ, ਤੇ ਮੁੰਡੇ ਦਾ ਕੀ ਸੀਗਾ ਉਹ ਜਨਮ ਦਿਨ ਸੀਗਾ।
ਹਾਂਜੀ।
ਸ਼ੰਮਾ ਲਵਲੀ ਨੇ ਬਹੁਤ ਮਿੰਨਤਾਂ ਕੀਤੀਆਂ ਵੀ ਸਾਨੂੰ ਗਾਣੇ ਦੇ ਦੇ ਵੀਰ, ਤੂੰ ਆਪਦੀ ਪੇਮੈਂਟ ਲੈ ਲੈ, ਪਰ ਇਹਨਾਂ ਨੇ ਗਾਣੇ ਦਿੱਤੇ ਨਹੀਂ ਸੀ।
ਮੇਜਰ ਰਾਜਸਥਾਨੀ ਵੀ ਆਇਆ।
ਮੇਜਰ ਰਾਜਸਥਾਨੀ ਨੇ ਵੀ ਮੰਗੇ ਸੀਗੇ, ਉਹ ਵੀ ਆਇਆ ਸੀਗਾ, ਪਰ ਕਾਬਲ ਰਾਜਸਥਾਨੀ, ਸੱਚ ਕਾਬਲ ਰਾਜਸਥਾਨੀ ਨੇ ਵੀ ਗਾਇਆ ਹਨਾ ਆਪਣੇ।
ਕਾਬਲ ਰਾਜਸਥਾਨੀ। ਹਾਂਜੀ ਹਾਂਜੀ।
ਤੇ ਬਾਕੀ ਅੱਗੇ ਵਿਖਾਉਣੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਠੀਕ ਆ ਕਿ ਨਹੀਂ? ਬਹੁਤ ਖਰਚਾ ਕਰਕੇ ਚੱਲੇ ਯਾਰ ਅਸੀਂ। ਜ਼ਰੂਰ ਯਾਰ ਵੀਡੀਓ ਦੇਖਿਆ ਜੀ, thank you, ਧੰਨਵਾਦ।